ਸਰ ਸਿੰਘ ਤੁਹਾਨੂੰ ਲਈ ਕਿੱਥੇ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਪਿਪਲਾ ਵਾਲਾ ਜੀ ਤੁਸੀਂ ਲੰਬੜਦਾਰ ਹੋ ਜੀ ਬੋਰ ਨੰਬਰ 21 ਠੀਕ ਹੈ ਇਹ ਲੰਬੜਦਾਰ ਹੋ ਜੀ ਨੰਬਰਦਾਰ ਮੈਂ ਇੰਟਰਲਾਈਨ ਕਰ ਚੁੱਕਾ ਠੀਕ ਹੈ ਓਕੇ ਤਾਂ ਤੁਹਾਡਾ ਲੰਬੜਦਾਰ ਹੈ ਠੀਕ ਅਸ਼ਨੀਵਾਰ ਨੂੰ ਤੁਹਾਡੇ ਨਾਲ ਇੱਕ ਵਾਕਿਆ ਵਾਪਰਿਆ ਜੀ ਕਿ ਇਹ ਗੱਲਬਾਤ ਹੋਈ ਸੀ ਪੂਰੀ ਵਸਤਾ ਸੀਗਾ ਜੀ ਮੈਂ ਸਟੇਟਮੈਂਟ ਨੂੰ ਇੰਡੀਆ ਤੋਂ ਆਸ਼ਾਪੋਵਲੀ ਜਾਈ ਨੂੰ ਹੰਡਿਆ ਸੀਗਾ ਗੁਰਪ੍ਰੀਤ ਸਿੰਘ ਸੁਭਾਜ ਆ ਜਾਂਦੇ ਆ ਬਿਲਕੁਲ ਨਾਲ ਹੀ ਮੇਰਾ ਘਰ ਹੈਗਾ ਜੋ ਵੀ ਆਪਣੇ ਘਰ ਨੂੰ ਟਰਨ ਕੀਤਾ ਉੱਤੋਂ ਉੱਤੋਂ ਬੈਗ ਤੇ ਮੈਨੂੰ ਕੋਈ ਆਵਾਜ਼ ਪਈ ਕਿ ਇੱਕ ਮਿੰਟ ਗਲਤ ਹੁੰਦੀ ਆ। ਮੈਂ ਜੋ ਵਾਪਸ ਗਿਆ ਤੇ ਉਹਦੇ ਵਿੱਚ ਦੋ ਲੇਡੀ ਸੀ ਇਹ ਕਾਰ ਦੇ ਵਿੱਚ ਤੇ ਦੋ ਜਨ ਸੀਗੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ। ਮੈਂ ਕਿਹਾ ਕਿ ਬਾੜਬੰਦੀ ਹੋ ਗਈ ਆ, ਮਹੱਲੇਦਾਰੀ ਬਣ ਗਈ ਆ। ਇਹਦੇ ਵਿੱਚ ਨਹੀਂ ਪਤਾ ਲੱਗਦਾ ਕਿ ਮੁਸ਼ਕਲ ਹੈਗਾ। ਮੈਂ ਕਿਹਾ ਕਿ ਦੁਕਾਨਚਾਹ ਦੀ ਹੈਗੀ ਤੇ ਉੱਥੋਂ ਕਨਫਰਮ ਕਰ ਲਓ। ਉਹ ਕਹਿੰਦੇ ਕਿ ਨਹੀਂ ਤੋ ਤੁਹਾਨੂੰ ਤੁਹਾਨੂੰ ਪਤਾ ਲੱਗਦਾ ਲਗਾ ਕਿ ਤੁਸੀਂ ਸਾਨੂੰ ਪ੍ਰੋਪਰ ਤਸਦਿਆਂ ਦੇ ਤਾ ਤੋਂ ਟਿਕਿਆ ਤੁਹਾਡੀ ਬਿੰਦ ਦੀ ਲੜਕੀ ਆ ਇਹਨੂੰ ਪਛਾਣੋ ਦੇ। ਜੋ ਇਹ ਮੈਂ ਗੱਡੀ ਦੇ ਨੀਮੋ ਕੇ ਦੇਖ ਲਗਾਉ ਡੋਰ ਉਪਨਦੀ ਕਿ ਉਹਨਾਂ ਨੇ ਮੈਨੂੰ ਅੰਦਰ ਕੜੇ ਨੂੰ ਹੱਥ ਪਾ ਕੇ ਤਾਂ ਦੂਜੀ ਲੜੀ ਨੇ ਮੈਨੂੰ ਬਹੁਤ ਵਾਰ ਕਰਕੇ ਖਿੱਚ ਲਿਆ ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਕੱਟਰ ਪਾਇਆ ਸੇਮ ਟਾਈਮ ਐ ਉਹਦੇ ਵਾਲ ਫੜ ਲਏ ਵਾਲ ਫੜ ਮੈਂ ਉਹ ਵਾਲ ਨਹੀਂ ਛੱਡੇ ਉਹ ਵੀ ਬਿਲਕੁਲ ਹੀ ਰਹੇ ਕਿ ਮੇਰੇ ਵਾਲ ਚੜਦੇ ਹੋ ਵਾਲ ਚੜਦੇ ਹੋ ਤੇ ਮੈਂ ਉਹਦੇ ਵਾਲ ਨਹੀਂ ਛੱਡੇ ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਫਿਰ ਸਟੇਟ ਬੈਂਕ ਆਫ ਇੰਡੀਆ ਦੇ ਥੋੜਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ ਤੇ ਛੱਡ ਦਿੱਤਾ ਚਲਦੀ ਗੱਡੀ ਚ ਤੇ ਛੱਟ ਕੇ ਨਿਕਲ ਗਏ ਅੰਕਲ ਜੀ ਛੱਟ ਕੇ ਸੱਚੇ ਲੱਗੀ ਆ ਜੀ ਦੋਨੇ ਬੋਰਡਾਂ ਤੇ ਲੱਗੀ ਆ ਉਨੀ ਤੇ ਸੱਟ ਲੱਗੀ ਆ ਜੀ ਬਾਕੀ ਕੋਈ ਗੁੱਜੀ ਹਟਾ ਹੈਗੇ ਆ ਅੰਕਲ ਜੀ ਗੱਡੀ ਪਛਾਣਦੇ ਹੋ ਗੱਡੀ ਕਿਹੜੀ ਸੀਗੀ ਜੀ ਗੱਡੀ ਸਵਿਸਟ ਕਾਰ ਸੀਗੀ ਜੀ ਵਾਈਟ ਕਲਰ ਦੀ ਸੀਗੀ ਕਿਹੜੀ ਜੀ ਸਵਿਸਟ ਕਾਰ ਸੇਫਟ ਕਾਰ ਹਾਂਜੀ ਵਾਈਟ ਕਲਰ ਸੀਗੀ ਕਿੰਨੇ ਜਾਨੇ ਸਵਾਰ ਸਨ ਉਹ ਲੋਅਲ ਵੀਲ ਦੇ ਉਹਦੇ ਠੀਕ ਆ ਜੀ ਤੇ ਨੰਬਰ ਮੈਂ ਪੜ ਨਹੀਂ ਸਕਿਆ ਕਿਉਂਕਿ ਬਸ ਆਈਟੀ ਸੀਗਾ ਠੀਕ ਆ ਜੀ ਤੇ ਬੇ ਕਿੰਨੇ ਜਾਨੇ ਸਵਾਰ ਸੀ ਗੱਡੀ ਦੇ ਵਿੱਚ ਹਾਂਜੀ ਗੱਡੀ 'ਚ ਕਿੰਨੇ ਜਾਨੇ ਸਵਾਰ ਸੀ ਗੱਡੀ 'ਚ ਸਵਾਰ ਸੀਗੇ ਜੀ ਦੋ ਜਣ ਸੀਗੇ ਉਹ ਫਰੰਟ ਸੀਟ 'ਤੇ ਸੀਗੇ ਠੀਕ ਆ ਜੀ ਬੈਕ ਤੇ ਦੋਨੇ ਲੇਡੀਜ਼ ਸੀ ਠੀਕ ਹੈ ਜੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁਹਾਨੂੰ ਕਹਿੰਦੇ ਕਿ ਤੁਸੀਂ ਲੰਬੜਦਾਰ ਹੋ ਕਹਿ ਰਹੇ ਕਿ ਉਹ ਪਹਿਲਾਂ ਕਿਤੇ ਰਾਕੀ ਵਗੈਰਾ ਕੀਤੀ ਉਹਨਾਂ ਨੇ ਜੋ ਮੇਰੀ ਡੀਲਿੰਗ ਹੈ ਕਿ ਰਾਕੀ ਜਦੋਂ ਕੀਤੀ ਹੋਗੀ ਕਿ ਉਹਨੇ ਤਾਂ ਉਹਨੂੰ ਅਨਨੂਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ ਕਿਉਂਕਿ ਮੈਂ ਉਹ ਤੋਂ ਪਛਾਣਦਾ ਨਹੀਂ ਆ ਉਹ ਅਨਨੂਨ ਬੰਦੇ ਨੂੰ ਬਜੇ ਤੁਸੀਂ ਲੰਬੜਦਾਰ ਜੀ ਦੱਸੋ ਜੀ ਕੋਈ ਨਾ ਕੋਈ ਉਹਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਸੀਗੀ ਜਿਸ ਦਾ ਕਰਕੇ ਉਹਨੇ ਮੈਨੂੰ ਪੁੱਛਿਆ ਜੀ ਸੀਸੀਟੀਵੀ ਵੀ ਆਈ ਹੈ ਕੋਈ ਐਸੀ ਸੀਸੀਟੀਵੀ ਕਵਰੇਜ ਦਿੱਖੇ ਜੀ ਸਿੰਘ ਸਾਬ ਸਾਬ ਦੇ ਗੋਦਸਤ ਦਿੱਖੇ ਉੱਥੇ ਗੱਡੀ ਟਰੇਸ ਹੁੰਦੀ ਹੈ ਜੀ ਸਾਰਾ ਮੀਰਾਪੋਲ ਉਹਦਾ ਮੈਂ ਉਹਨਾਂ ਕੋਲ ਜਾ ਰਿਹਾ ਮੈਨੂੰ ਖਿੱਚਦੀਆਂ ਹੈਗੀਆਂ ਗੱਡੀ ਜੇ ਪੁੱਟਦੀ ਹੈਗੀਆਂ ਉਤ ਤੋਂ ਬਾਅਦ ਜਿਹੜਾ ਅੱਗੇ ਦਿਲ ਦੇ ਸਿਰਪਿੰਗ ਉਹ ਇੰਡੀਆ ਦੇ ਮੈਨੂੰ ਕਿ ਡ੍ਰੌਪ ਕਰ ਦਿੰਦੇ ਆ ਉਹ ਤੋਂ ਅਗਲੇ ਕੈਮਰੇ ਟਰੇਸ ਕੀਤੇ ਉਹਨਾਂ ਦਾ ਟਾਈਮਿੰਗ ਨਹੀਂ ਮਿਲਤਾ ਕਿੰਨੇ ਵਜੇ ਦੇ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ 11:00 ਵਜੇ ਜੀ ਸੌਰੀ 12:49 ਮਿੰਟ ਦੀ ਗੱਲ ਹੈ ਮਦਰੀ ਸਿਖਰ ਦੁਪਹਿਰ ਦੀ ਗੱਲ ਹੈ ਜਿੱਲੇ ਮੈਨੂੰ ਉਹਨਾਂ ਨੇ ਉਹ ਕੀ ਕੀ ਕੀਤਾ ਜਦੋਂ ਉਹਨਾਂ ਨੇ ਮੈਨੂੰ ਫੜ ਕੇ ਕੱਢੀ ਇੱਥੇ ਟੀਮ ਹੈ ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ ਮੇਰਾ ਬਾਲਟੋਨ ਜੀ ਤੇ ਹੁਣ ਪੁਲਿਸ ਆਈ ਸੀ ਮੌਕੇ ਦੇਖਣ ਮੌਕੇ ਤੇ ਪੁਲਿਸ ਆਈ ਸੀਗੀ ਜੀ ਕੀ ਕਰੀ ਸੀ ਸੀਸੀਟੀਵੀ ਕਵਰੇਜ ਦੀ ਕੋਸ਼ਿਸ਼ ਕੀਤੀ ਬੈਂਕ ਬੰਦ ਹੋਣ ਕਰਕੇ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਕੋਪਰਟ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਤੇ ਹੋਰ ਕੋਈ ਆਫਿਸ ਜਿਹੜੇ ਹੈਗੇ ਆ ਅੱਜ ਮੰਡੇ ਹੈਗਾ ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆਵਾਂਗੇ ਫਿਰ ਆਪਣੇ ਕੈਮਰੇ ਵਗੈਰਾ ਆ ਕੇ ਚੈੱਕ ਕਰਾਂਗੇ ਤੇ ਫਿਰ ਤੁਹਾਨੂੰ ਬਾਅਦ ਦੱਸਾਂਗੇ ਕੀ ਹੋਇਆ ਨਹੀਂ ਗਿਆ ਸੀ ਕਿਆ ਨਾਮ ਹੈ ਤੁਹਾਡਾ ਮੇਰਾ ਨਾਮ ਪਰਨਜੀਤ ਸਿੰਘ ਹੈ ਜੀ ਨਿਕਨੇਮ ਠਿਮਾ ਕਹਿੰਦੇ ਆ ਤੇ ਤੁਹਾਡੇ ਮੈਸੇਜ ਇਥੋਂ ਕਾਉਂਸਲ ਮੈਸੇਜ ਹੈ ਬਾਡ ਨੰਬਰ 21 ਤੋਂ ਐਮਸੀ ਹੈਗੇ ਨੇ ਜੀ ਤੇ ਠਿਮਾ ਸਾਹਿਬ ਇੱਕ ਬੜੀ ਇੱਕ ਵੱਡੀ ਘਟਨਾ ਵਾਪਰੀ ਹੈ ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ ਤਾਂ ਲੁੱਟਖੋ ਦੀ ਘਟਨਾ ਤੋਂ ਵੀ ਬਚਾਅ ਹੋਇਆ ਕਿਵੇਂ ਵੇਖਦੇ ਹੋ ਅੱਜ ਇਦਾਂ ਦੇ ਪ੍ਰਤੀ ਦਿਨ ਅਜਿਹੇ ਮਾਮਲੇ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ ਜੀ ਚੇਤਨ ਜੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ ਅੱਜ ਦੇ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨੰਬਰ ਇਹ ਪਰਸਨ ਹੈਗੇ ਆ ਇਹਦੇ ਨੰਮੀ ਬੰਦਿਆਂ ਚ ਆਉਦੇ ਆ ਜਿਹਨੂੰ ਕਹਿੰਦੇ ਆ ਇਹਨਾਂ ਨਾਲ ਜੇ ਇਦਾਂ ਦੀ ਘਟਨਾ ਹੋ ਸਕਦੀ ਆ ਤੇ ਆਮ ਲੋਕਾਂ ਦਾ ਕੀ ਹਾਲ ਹੋ ਜਾਏਗਾ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਇਸ ਵੇਲੇ ਖਾਸ ਕਰਕੇ ਜਿਹੜੇ ਨਸ਼ੇੜੀ ਲੋਗ ਆ ਉਹ ਤਾਂ ਸ਼ਰਿਆਂ ਵੀ ਤੁਹਾਡੇ ਸਾਹਮਣੇ ਵੱਟ ਟੁੱਕ ਕਰਕੇ ਵੀ ਲੁੱਟਾਂ ਖੋਹਣ ਦਾ ਦਿੰਦੇ ਆ ਅੰਜਾਮ ਦਿੰਦੇ ਆ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਆ ਜੀ ਦੇਖੋ ਗਸ਼ਤ ਵਧਾਉਣੀ ਚਾਹੀਦੀ ਆ ਅਗਰ ਕੋਈ ਸ਼ੱਕੀ ਵਿਅਕਤੀ ਦਿਦਾ ਆ ਉਤੋਂ ਪੂਰੀ ਤਰ੍ਹਾਂ ਪੁਸ਼ਪੜਤਾ ਕਰਨੀ ਚਾਹੀਦੀ ਆ ਉਹਦੇ ਇਲਾਕੇ ਦੇ ਚਾਰ ਬੰਦੇ ਨੂੰ ਸੱਤ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਛੱਕੀ ਪਾਇਆ ਜਾਂਦਾ ਤੇ